ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਅੱਜ BSF ਤੇ ਅੰਮ੍ਰਿਤਸਰ ਪੁਲਿਸ ਨੂੰ ਇੱਕ ਦਿਨ ਦੇ ਵਿੱਚ ਵੱਡੀ ਸਫਲਤਾ ਜਿਹੜੀ ਹੈ ਹਾਸਲ ਹੋਈ ਹੈ। ਇੱਕ ਤੁਹਾਨੂੰ ਦੱਸ ਦਈਏ ਕਿ ਇੱਕ ਵਿਅਕਤੀ ਨੂੰ ਹਥਿਆਰ ਤੇ ਗ੍ਰਨੇਡ ਸਮੇਤ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਦੂਜੇ ਪਾਸੇ ਤੁਹਾਨੂੰ ਦੱਸ ਦਈਏ BSF ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਸਰਹੱਦ ਪਾਰ ਤੋਂ ਜਿਹੜੇ ਇੱਕ ਪੈਕੇਟ ਜਿਸ ਦੇ ਵਿੱਚ ਹੈਰੋਇਨ ਸੀ 634 ਗ੍ਰਾਮ, ਉਹ ਵੀ ਬਰਾਮਦ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਦਿਨ ਦੇ ਵਿੱਚ ਅੱਜ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ। ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਸੀ ਤੇ ਅੱਜ ਦੇਰ ਸ਼ਾਮ ਜਿਹੜਾ ਇਹ BSF ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ 634 ਗ੍ਰਾਮ ਜਿਹੜਾ ਇਹ ਹੈਰੋਇਨ ਬਰਾਮਦ ਕੀਤਾ ਗਿਆ। ਤਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਅੰਮ੍ਰਿਤਸਰ ਤੋਂ ਗਗਨ ਜੁੜ ਚੁੱਕੇ ਨੇ। ਜੀ ਗਗਨ, ਇੱਕ ਦਿਨ ਦੇ ਵਿੱਚ ਅੰਮ੍ਰਿਤਸਰ ਪੁਲਿਸ ਤੇ BSF ਨੂੰ ਵੱਡੀ ਸਫਲਤਾ ਹਾਸਲ ਹੋਈ ਹੈ।
ਦੇਖੋ ਰਵੀ, ਜਿਹੜੀ ਇਹ ਦੌਕੇ ਪਿੰਡ ਤੋਂ BSF ਨੂੰ ਹੈਰੋਇਨ ਬਰਾਮਦ ਹੋਈ ਹੈ, ਇਹ ਇਸ ਕਰਕੇ ਇੰਪੋਰਟੈਂਟ ਹੈ, ਹਾਲਾਂਕਿ ਸਰਚ ਉੱਤੇ ਚੱਲ ਰਹੀ ਹੈ, ਹੋਰ ਵੀ ਰਿਕਵਰੀ ਹੋ ਸਕਦੀ ਹੈ।
ਜੀ
ਜਿਹੜਾ ਦੌਕੇ ਪਿੰਡ ਹੈ, ਇਹ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਅਜਿਹਾ ਪਿੰਡ ਹੈ ਜਿਹੜਾ Pakistan ਜਿਸ ਤਿੰਨ ਪਾਸੇ ਤੋਂ ਘੇਰਿਆ ਹੈ, ਤਿੰਨ ਪਾਸੇ ਤੋਂ ਇਸ ਪਿੰਡ ਨੂੰ ਸਰਹੱਦ ਲੱਗਦੀ ਹੈ। ਇਸ ਨੂੰ ਚਿਕਨ ਨੈਕ ਪਿੰਡ ਕਿਹਾ ਜਾਂਦਾ ਹੈ ਕਿ ਜਿਹੜਾ ਤਿੰਨ ਪਾਸੇ ਤੋਂ ਘਿਰਿਆ ਹੋਵੇ।
ਜੀ
ਬਾਰਡਰ ਦੇ ਉੱਤੇ ਬਹੁਤ ਘੱਟ ਅਜਿਹੇ ਪਿੰਡ ਨੇ, ਆਮ ਤੌਰ ਦੇ ਉੱਤੇ ਜਿਹੜੀ ਸਰਹੱਦ ਦੀ ਫੈਂਸਿੰਗ ਲੱਗੀ ਹੈ ਉਹ ਸਿੱਧੀ ਨਿਕਲ ਜਾਂਦੀ ਹੈ, ਪਰ ਕਈ ਥਾਵਾਂ ਐਸੀਆਂ ਨੇ ਜਿੱਥੇ ਦੋ ਜਗ੍ਹਾ ਤੋਂ ਪਿੰਡ ਨੂੰ ਘੇਰਿਆ ਹੁੰਦਾ ਹੈ ਜਾਂ ਤਿੰਨ ਵਲੇਵਾਂ ਹੈ। ਤਾਂ ਇਹ ਬਿਲਕੁਲ ਇਸ ਤਰ੍ਹਾਂ ਹਿਸਾਬ ਦੇ ਨਾਲ ਹੈ ਕਿ ਤਿੰਨ ਪਾਸੇ ਤੋਂ ਜਿਹੜੀ ਇਸ ਪਿੰਡ ਦੇ ਵਿੱਚੋਂ BSF ਨੂੰ ਜਿਹੜੀ ਹੈ ਇਹਦੇ ਚੌਕਸੀ ਵਰਤਣੀ ਪੈਂਦੀ ਹੈ, ਕਿਉਂਕਿ ਤਿੰਨ ਪਾਸੇ ਤੋਂ ਫੈਂਸਿੰਗ ਲੱਗੀ ਹੈ ਔਰ ਸੈਂਟਰ ਦੇ ਵਿੱਚ ਪਿੰਡ ਹੈ। ਤਾਂ ਇਸ ਜਗ੍ਹਾ ਦੇ ਉੱਤੇ BSF ਦੇ ਵੱਲੋਂ ਸਵੇਰੇ ਸ਼ਾਮ, ਹਾਲਾਂਕਿ ਪੈਟਰੋਲਿੰਗ ਸਾਰਾ ਦਿਨ ਚੱਲਦੀ ਰਹਿੰਦੀ ਹੈ, ਇਸ ਪਿੰਡ ਦੇ ਵਿੱਚ BSF ਦੇ ਇਸ ਤੋਂ ਨੇੜਲੇ ਪਾਸੇ ਇੱਕ ਚੌਂਕੀ ਵੀ ਬਕਾਇਦਾ ਬਣਾਈ ਗਈ ਹੈ ਤੇ ਲਗਾਤਾਰ ਪੁਲਿਸ ਜਿਹੜੀ BSF ਵੱਲੋਂ ਸਰਚ ਅਭਿਆਨ ਚਲਾਏ ਜਾਂਦੇ ਨੇ।
ਜੀ
ਤਾਂ ਹੁਣ ਸ਼ਾਮ ਵੇਲੇ ਜਿਹੜੀ ਸਰਚ ਚੱਲ ਰਹੀ ਸੀ, ਉਸ ਦੇ ਵਿੱਚ ਜਿਹੜੀ ਦੌਕੇ ਦੇ ਇੱਕ ਖੇਤ ਦੇ ਵਿੱਚੋਂ, ਕਿਉਂਕਿ ਤੁਹਾਨੂੰ ਇਹ ਵੀ ਪਤਾ ਹੋਏਗਾ ਕਿ ਫੈਂਸਿੰਗ ਦੇ ਦੂਸਰੇ ਪਾਸੇ ਵੀ ਆਪਣੇ ਭਾਰਤੀ ਕਿਸਾਨਾਂ ਦੀ ਜ਼ਮੀਨ ਉੱਤੇ ਕਾਫੀ ਹੈ, ਤਾਂ ਉਹ ਜਿਹੜੀ ਇਹ ਫੈਂਸਿੰਗ ਦੇ ਨੇੜੇ ਸਰਚ ਚੱਲ ਰਹੀ ਸੀ ਤਾਂ ਉੱਥੇ ਇੱਕ ਜਿਹੜੀ ਪੈਕੇਟ ਇੱਕ ਬਰਾਮਦ ਹੋਇਆ, ਪੈਕੇਟ ਇੱਕ ਮਿਲਿਆ। ਤਾਂ ਉਸ ਪੈਕੇਟ ਦੇ ਵਿੱਚੋਂ ਜਦੋਂ ਚੈੱਕ ਕੀਤਾ ਗਿਆ ਤਾਂ ਜਿਹੜੀ ਹੈਰੋਇਨ ਸੀਗੀ ਉਹ ਬਰਾਮਦ ਹੋਈ ਹੈ। ਇਸ ਸੰਬੰਧੀ ਪੁਲਿਸ ਨੇ ਜਿਹੜੀ ਪੁਲਿਸ ਨੂੰ ਜਾਣਕਾਰੀ ਦੇ ਕੇ BSF ਨੇ FIR ਦਰਜ ਕਰ ਲਈ ਹੈ ਔਰ ਲਗਾਤਾਰ ਸਰਚ ਅਭਿਆਨ ਜਿਹੜਾ ਚੱਲਦਾ ਰਹਿੰਦਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਵੀ ਜਦੋਂ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਗਿਆ ਹੈ, ਉਸ ਤੋਂ ਬਾਅਦ BSF ਤੇ ਪੰਜਾਬ ਪੁਲਿਸ ਵੱਲੋਂ ਚੌਕਸੀ ਵਰਤੀ ਜਾਂਦੀ, ਨਾਲ ਹੀ ਸਰਹੱਦ ਦੇ ਉੱਤੇ ਇੱਕ ਐਂਟੀ ਡਰੋਨ ਸਿਸਟਮ ਵੀ ਜਿਹੜਾ ਉੱਥੇ ਲਾਇਆ ਗਿਆ ਹੈ।
ਜੀ
ਤੁਹਾਨੂੰ ਯਾਦ ਹੋਏਗਾ ਕਿ ਪਿਛਲੇ ਲਗਾਤਾਰ Pakistan ਵੱਲੋਂ ਡਰੋਨ ਦੇ ਰਾਹੀਂ, ਪੁਰਾਣੇ ਜ਼ਮਾਨਿਆਂ ਦੇ ਵਿੱਚ ਰਵੀ ਜੀ ਥਰੋ ਦੇ ਨਾਲ ਜਿਹੜੇ ਸੀ ਹੈਰੋਇਨ ਸੁੱਟਦੇ ਹੁੰਦੇ ਸੀ ਜਾਂ ਪਾਈਪਾਂ ਰਾਹੀਂ ਸੁੱਟੀ ਜਾਂਦੀ ਸੀ, ਪਰ ਹੁਣ ਪਿਛਲੇ ਕਾਫੀ 3-4 ਸਾਲਾਂ ਤੋਂ ਜਿਵੇਂ ਦੇਖਿਆ ਕਿ ਡਰੋਨ ਐਕਟੀਵਿਟੀ ਕਾਫੀ ਰਹਿੰਦੀ ਹੈ, ਤਾਂ ਉਸ ਡਰੋਨ ਐਕਟੀਵਿਟੀ ਨੂੰ ਫੇਲ ਕਰਨ ਦੇ ਲਈ ਲਗਾਤਾਰ ਉੱਥੇ ਚੌਕਸੀ ਵਰਤੀ ਜਾਂਦੀ ਹੈ।
ਜੀ ਜੀ
BSF ਦੇ ਜਵਾਨ ਤੇ ਕਈ ਵਾਰੀ ਕਈ ਡਰੋਨ ਜਿਹੜੇ ਨੇ ਗੋਲੀ ਮਾਰ ਕੇ ਵੀ ਸੁੱਟ ਲੈਂਦੇ ਨੇ, ਤੇ ਇਹ ਇਸੇ ਚੌਕਸੀ ਦਾ ਨਤੀਜਾ ਹੈ ਕਿ ਅੱਜ ਸਵੇਰ ਵੇਲੇ ਜਿਹੜੀ ਘਟਨਾ ਵਾਪਰੀ ਹੈ ਉਹ ਵੀ ਅਸੀਂ ਦੱਸ ਦਿੰਦੇ ਹਾਂ ਕਿ Pakistan ਤੋਂ ਜਿਹੜਾ ਗ੍ਰਨੇਡ ਜਿਹੜਾ ਸੀ, ਹਾਲਾਂਕਿ ਸੋਸ਼ਲ ਮੀਡੀਆ ਰਾਹੀਂ ਪੰਜਾਬ ਪੁਲਿਸ ਵੱਲੋਂ ਇਸ ਦੀ ਜਾਣਕਾਰੀ ਜਿਹੜੀ ਸਾਂਝੀ ਕਰ ਲਈ ਗਈ ਸੀ, ਪਰ ਦੇਰ ਸ਼ਾਮ ਨੂੰ ਜਿਹੜੀ ਹੁਣ ਫਿਰ ਸਾਨੂੰ ਜੋ ਜਾਣਕਾਰੀ ਮਿਲੀ ਹੈ ਕਿ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਜਿਹੜੀ ਇਹ Pakistan ਤੋਂ ਆਧਾਰਿਤ ਹਰਵਿੰਦਰ ਸਿੰਘ ਰਿੰਦਾ ਅਤੇ ਗੈਂਗਸਟਰ ਧਰਮਾ ਸੰਧੂ ਜਿਹੜਾ ਸੀ ਉਸਦਾ ਸਰਗਰਮ ਸਾਥੀ ਜਿਹੜਾ ਸੀ ਉਹ ਗ੍ਰਿਫਤਾਰ ਕੀਤਾ ਗਿਆ।
ਜੀ ਜੀ
ਮਲਕੀਤ ਸਿੰਘ ਵਜੋਂ ਸ਼ਨਾਖਤ ਹੋਈ ਸੀ। ਅਸੀਂ ਪਹਿਲਾਂ ਵੀ ਆਪਣੇ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕੀਤੀ ਹੈ।
ਜੀ
ਤੇ ਗ੍ਰਨੇਡ ਤੇ ਇੱਕ ਪਿਸਟਲ ਤੇ ਨਾਲ ਹੀ 10 ਜਿਹੜੇ ਸੀ ਜਿੰਦਾ ਰੌਂਦ ਬਰਾਮਦ ਹੋਏ ਨੇ। 30 ਬੋਰ ਦਾ ਪਿਸਟਲ ਦੱਸਿਆ ਜਾ ਰਿਹਾ ਹੈ। ਔਰ ਜਿਹੜੀ ਇਸ ਦੇ ਵਿੱਚ ਹੋਰ ਜਿਹੜੀ ਜਾਣਕਾਰੀ ਮਿਲੀ ਹੈ ਕਿ ਸਪੈਸ਼ਲ ਸੈੱਲ ਨੂੰ ਇਹ ਇਨਫੋਰਮੇਸ਼ਨ ਆਈ ਸੀ ਕੇਂਦਰੀ ਖੁਫੀਆ ਏਜੰਸੀਆਂ ਵੱਲੋਂ, ਤੇ ਅੰਮ੍ਰਿਤਸਰ ਦਿਹਾਤੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਜਿਸ ਦਾ ਦਫ਼ਤਰ ਵੀ ਜਿਹੜਾ ਹੈ ਰਾਮ ਤੀਰਥ ਵਿਖੇ ਸਥਿਤ ਹੈ, ਤੇ ਇੱਥੇ ਸਪੈਸ਼ਲ ਸੈੱਲ ਦੀ ਟੀਮ ਵੱਲੋਂ ਸਰਹੱਦੀ ਏਰੀਆ ਦੇ ਵਿੱਚ ਪੰਡੋਰੀ ਪਿੰਡ ਦਾ ਰਹਿਣ ਵਾਲਾ ਹੈ ਤੇ ਇਸ ਦੇ ਵੱਲੋਂ ਜਿਹੜੀ ਸੀ Pakistan ਤੋਂ ਇੱਕ ਖੇਪ ਆਈ ਸੀ, ਕਿਉਂਕਿ ਜਿਹੜਾ ਹੈਂਡ ਗ੍ਰਨੇਡ ਹੈ ਇਹ ਕਿਸੇ ਭਾਰਤ ਵਿਰੋਧੀ ਐਕਟੀਵਿਟੀ ਦੇ ਵਿੱਚ ਵਰਤੇ ਜਾਣ ਵਾਲਾ ਸੀ।
ਜੀ
ਇਸ ਦੀ ਜਾਂਚ ਚੱਲ ਰਹੀ ਹੈ। ਔਰ ਪੁਲਿਸ ਨੇ ਜਿਹੜੀ ਜਾਣਕਾਰੀ ਦਿੱਤੀ ਹੈ, ਕਿਉਂਕਿ ਇੰਦਰਜੀਤ ਸਿੰਘ ਡੀਐਸਪੀ ਜਿਹੜੇ ਕ੍ਰਾਈਮ ਦੇ ਵਿੱਚ ਕਾਫੀ ਉਹ ਕ੍ਰਾਈਮ ਦੇ ਮਾਮਲਿਆਂ ਨੂੰ ਕਾਫੀ ਐਕਟੀਵਿਟੀ ਨਾਲ ਦੇਖਦੇ ਰਹੇ ਨੇ, ਸੀਆਈਏ ਦੇ ਇੰਚਾਰਜ ਰਹੇ ਨੇ ਕਾਫੀ ਚਿਰ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਗੁਪਤ ਸੂਚਨਾ ਜਿਹੜੀ ਮਿਲੀ ਸੀ ਕਿ ਮਲਕੀਤ ਦੇ ਜਿਹੜੇ ਸਬੰਧ ਨੇ Pakistan ਦੇ ਵਿੱਚ ਜਿਹੜਾ ਰਹਿ ਰਿਹਾ ਹਰਵਿੰਦਰ ਸਿੰਘ ਰਿੰਦਾ ਦੇ ਨਾਲ ਸੰਪਰਕ 'ਚ ਨੇ, ਤੇ ਰਿੰਦਾ ਦੇ ਕਹਿਣ ਦੇ ਉੱਤੇ ਹੀ ਕੁਝ ਦਿਨ ਪਹਿਲਾਂ ਜਿਹੜੀ ਕਿਸੇ ਲੋਕੇਸ਼ਨ ਤੋਂ ਇੱਕ ਹੈਂਡ ਗ੍ਰਨੇਡ ਤੇ ਵਿਦੇਸ਼ੀ ਪਿਸਟਲ ਤੇ ਕੁਝ ਰੌਂਦ ਚੁੱਕੇ ਸੀ, ਜੋ ਅੱਜ ਮਲਕੀਤ ਸਿੰਘ ਨੂੰ ਇਹ ਪਿਸਟਲ ਜਿਹੜਾ ਕਿਸੇ ਨੂੰ ਦੇਣ ਜਾ ਰਿਹਾ ਸੀ ਤੇ ਪੰਡੋਰੀ ਤੋਂ ਪਿੰਡ ਬੱਚੀ ਪਿੰਡ ਕਿਰਲਗੜ੍ਹ ਜਿਹੜੇ ਬਾਰਡਰ ਦੇ ਨੇੜੇ ਪਿੰਡ ਨੇ, ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਪੰਡੋਰੀ ਤੋਂ ਪਿੰਡ ਬੱਚੀ ਵਿੰਡ, ਸਰਹੱਦ ਦੇ ਸੱਜੇ ਪਾਸੇ ਪਿੰਡ ਬੱਚੀ ਵਿੰਡ ਹੈ, ਤਾਂ ਉੱਥੇ ਅਟਾਰੀ ਤੋਂ ਜਾਈਏ ਅੰਮ੍ਰਿਤਸਰ ਤੋਂ ਤਾਂ ਕਿਰਲਗੜ੍ਹ ਨੂੰ ਆ ਰਿਹਾ ਸੀ ਤੇ ਉੱਥੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਨੂੰ ਗ੍ਰਿਫਤਾਰ ਕੀਤਾ ਹੈ ਟੀ ਪੁਆਇੰਟ ਤੋਂ।
ਜੀ
ਤੇ ਇਸ ਦੇ ਖਿਲਾਫ ਜਿਹੜਾ ਮਾਮਲਾ ਰਵੀ ਜੀ ਦਰਜ ਕੀਤਾ ਗਿਆ ਹੈ, ਸਪੈਸ਼ਲ ਸੈੱਲ ਦੀ ਆਪਣੀ ਟੀਮ ਹੈ, ਪਰ FIR ਜਿਹੜੀ ਹੈ ਲੋਪੋਕੇ ਵਿਖੇ ਦਰਜ ਕੀਤੀ ਗਈ ਹੈ, 196 ਨੰਬਰ FIR ਹੈ।
ਜੀ ਜੀ
ਤੇ ਜਿਹੜੀ 25 54 59 ਜਿਹੜੇ ਆਰਮਸ ਐਕਟ ਜਿਹੜਾ ਹੈ 25 ਦੀ ਧਾਰਾ 8 ਦੇ ਤਹਿਤ, ਤੇ ਨਾਲ ਹੀ ਆਰਮਸ ਐਕਟ ਦੇ 3, 4, 5 ਐਕਸਪਲੋਸਿਵ ਸਬਸਟੈਂਸ ਐਕਟ ਜਿਹੜਾ ਹੈ, ਕਿਉਂਕਿ ਹੈਂਡ ਗ੍ਰਨੇਡ ਬਰਾਮਦ ਹੋਇਆ ਹੈ ਤੇ ਐਕਸਪਲੋਸਿਵ ਐਕਟ ਦੇ ਤਹਿਤ ਦਰਜ ਕੀਤਾ ਗਿਆ ਹੈ।
ਜੀ
ਔਰ ਜੋ ਸਾਡੇ ਕੋਲੋਂ ਜਾਣਕਾਰੀ ਸਾਨੂੰ ਮਿਲੀ ਹੈ ਕਿ ਪੁਲਿਸ ਇਸ ਮਾਮਲੇ ਤੇ ਬੜੀ ਬਰੀਕੀ ਦੇ ਨਾਲ ਹੋਰ ਏਜੰਸੀਆਂ ਦੇ ਨਾਲ ਵੀ ਜਾਣਕਾਰੀ ਸਾਂਝੀ ਕਰ ਰਹੀ ਹੈ।
ਜੀ ਜੀ
ਉਹ ਵੀ ਜਿਹੜੀ ਪਹਿਲਾਂ ਸੂਚਨਾ ਦਿੱਤੀ ਸੀ ਉਹਦੇ ਵਿੱਚ ਇਸ ਨੂੰ BKI ਦਾ ਸਰਗਨਾ ਦੱਸਿਆ ਗਿਆ ਸੀ, ਕਿਉਂਕਿ ਬੱਬਰ ਖਾਲਸਾ ਇੰਟਰਨੈਸ਼ਨਲ ਕਾਫੀ ਦੇ ਭਾਰਤ ਵਿਰੋਧੀ ਗਤੀਵਿਧੀਆਂ ਸ਼ਾਮਲ ਸੀ। ਤਾਂ ਇਹ ਦੋ ਵੱਡੀਆਂ ਅੱਜ ਕਾਰਵਾਈਆਂ ਨੇ ਜਿਹੜੀਆਂ ਸਰਹੱਦ ਦੇ ਖੇਤਰ ਦੇ ਵਿੱਚ, ਕਿਉਂਕਿ Pakistan ਤੋਂ ਲਗਾਤਾਰ ਇਹ ਕੋਸ਼ਿਸ਼ ਰਹਿੰਦੀ ਹੈ ਕਿ ਭਾਰਤ ਵਾਲੇ ਪਾਸੇ ਨਸ਼ੀਲੇ ਪਦਾਰਥ ਵੀ ਸੁੱਟੇ ਜਾਂਦੇ ਨੇ ਔਰ ਹਥਿਆਰਾਂ ਦੀਆਂ ਖੇਪਾਂ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਨੂੰ ਪੰਜਾਬ ਪੁਲਿਸ ਤੇ BSF ਤੇ ਹੋਰ ਏਜੰਸੀਆਂ ਲਗਾਤਾਰ ਅਸਫਲ ਕਰਦੀਆਂ ਰਹਿੰਦੀਆਂ ਨੇ।
ਜੀ ਜੀ ਗਗਨ, ਜੋ ਦਿਨ ਦੇ ਸਮੇਂ ਜੋ ਬਰਾਮਦ ਹੋਈ ਹੈ, ਜੋ ਪਿਸਟਲ ਤੇ ਗ੍ਰਨੇਡ ਬਰਾਮਦ ਹੋਇਆ, ਤੇ ਕਿਉਂਕਿ ਬੀਤੇ ਦਿਨੇ ਵੀ ਦੇਖਣ ਨੂੰ ਮਿਲਿਆ ਕਈ ਥਾਵਾਂ ਤੇ ਜਿਹੜੇ ਨੇ ਗ੍ਰਨੇਡ ਹਮਲਾ ਹੋਇਆ, ਤੇ ਕਿਹਾ ਜਾ ਰਿਹਾ ਸੀ ਕਿ ਇਸ ਵਿਅਕਤੀ ਵੱਲੋਂ ਵੀ ਆਉਣ ਵਾਲੇ ਦਿਨਾਂ ਲਈ ਜਿਹੜੀ ਇੱਕ ਵੱਡੀ ਪਲੈਨਿੰਗ ਕੀਤੀ ਜਾ ਰਹੀ ਸੀ, ਅਜਿਹੀ ਕੋਈ ਮਾਮਲਾ ਜਿਹੜਾ ਸਾਹਮਣੇ ਆਇਆ?
ਦੇਖੋ, ਇਸ ਦੀ ਜਾਣਕਾਰੀ ਹਲੇ ਜਿਹੜੇ DIG Nanak Singh ਨੇ, ਬਾਰਡਰ ਰੇਂਜ ਦੇ DIG ਤੇ ਅੰਮ੍ਰਿਤਸਰ ਰੂਰਲ ਪੁਲਿਸ ਦੇ SSP Maninder Singh, ਉਹ ਬੜੀ ਬਰੀਕੀ ਨਾਲ ਇਸ ਸਾਰੇ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਖੁਦ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਕੋਲ ਜ਼ਰੂਰ ਕੋਈ ਇਨਫੋਰਮੇਸ਼ਨ ਸੀ, ਕਿਉਂਕਿ ਸਰਹੱਦ ਏਰੀਏ ਦੇ ਵਿੱਚ ਜਿਹੜੀ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਹੁੰਦੀ ਹੈ ਜਾਂ ਇਸ ਤਰ੍ਹਾਂ ਦੇ ਹਥਿਆਰ ਜਦੋਂ ਬਰਾਮਦ ਹੁੰਦੇ ਨੇ, ਤਾਂ ਕਿਉਂਕਿ ਪੁਲਿਸ ਜਿਹੜੀ ਹੈ ਫਿਰ ਇਸ ਮਾਮਲੇ ਦੇ ਅਗਲੇ ਪਿਛਲੇ ਸਾਰੇ ਲਿੰਕ ਜਿਹੜੇ ਖੰਗਾਲਦੀ ਹੈ, ਔਰ ਤਾਂ ਕਿ ਇਹਨਾਂ ਦੇ ਨਾਲ ਹੀ ਇਹ ਵੀ ਇਹਨਾਂ ਦੀ ਕੋਸ਼ਿਸ਼ ਰਹਿੰਦੀ ਹੈ ਕਿ ਪਿਛਲੇ ਸਮੇਂ 'ਚ ਕੋਈ ਹੋਰ ਡਿਲੀਵਰੀ ਤੇ ਨਹੀਂ ਆਈ, ਜਾਂ ਜੇ ਡਿਲੀਵਰੀ ਕਿਤੇ ਆਈ ਹੈ ਤਾਂ ਕਿਤੇ ਹੋਰ ਕਿਤੇ ਵਰਤੀ ਤੇ ਨਹੀਂ ਜਾਣੀ।
ਜੀ ਜੀ ਜੀ
ਤੇ ਇਸ ਤਰ੍ਹਾਂ ਜਿਹੜੇ ਕਿਉਂਕਿ ਕੋਈ ਘਟਨਾਵਾਂ ਹੁੰਦੀਆਂ ਨੇ ਆਮ ਤੌਰ ਤੇ ਜਦੋਂ ਪਹਿਲਾਂ ਇਹ ਹਥਿਆਰ ਫੜੇ ਜਾਂਦੇ ਨੇ ਤਾਂ ਉਸ ਵੇਲੇ ਇਸ ਨੂੰ ਆਮ ਤੌਰ ਦੇ ਉੱਤੇ ਇੱਕ ਖਬਰ ਦੇ ਵਜੋਂ ਲੈ ਲਿਆ ਜਾਂਦਾ ਹੈ, ਪਰ ਜਦੋਂ ਇਹਨਾਂ ਦਾ ਇਸਤੇਮਾਲ ਹੁੰਦਾ ਹੈ ਤਾਂ ਫਿਰ ਉਦੋਂ ਆਮ ਇੱਕ ਵੱਡੀ ਖਬਰ ਤੁਸੀਂ ਵੀ ਪਿਛਲੇ ਦੇਖਿਆ ਹੋਏਗਾ ਤਾਂ ਵੱਡੀ ਖਬਰ ਹੁੰਦੀ ਹੈ ਕਿ ਕਿਤੇ ਗ੍ਰਨੇਡ ਹਮਲਾ ਕੀਤਾ ਗਿਆ। ਤਾਂ ਉਸ ਕਰਕੇ ਉਸ ਐਂਗਲ ਤੋਂ ਦੇਖਿਆ ਜਾਵੇ ਤਾਂ ਇੱਕ ਬੜੀ ਵੱਡੀ ਇਹ ਪੁਲਿਸ ਦੀ ਕਾਮਯਾਬੀ ਹੈ ਕਿ ਜੇਕਰ ਇਹ ਕਿਤੇ ਅਟੈਕ ਕਰਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਜਾਂ ਅਟੈਕ ਕਰ ਦਿੰਦੇ ਤਾਂ ਉਸ ਵੇਲੇ ਜਿਹੜਾ ਨੁਕਸਾਨ ਹੋਣਾ ਸੀ, ਤਾਂ ਉਸ ਨੁਕਸਾਨ ਨੂੰ ਰੋਕਿਆ ਹੈ।
ਜੀ ਜੀ ਜੀ
ਤੇ ਜ਼ਰੂਰ ਇਸ ਮਾਮਲੇ ਦੇ ਵਿੱਚ ਕਿਉਂਕਿ ਅੱਜ ਵੀ ਅਸੀਂ ਕਾਫੀ ਕੋਸ਼ਿਸ਼ ਕੀਤੀ ਸੀ ਅਧਿਕਾਰੀਆਂ ਦੇ ਨਾਲ ਗੱਲ ਕਰਨ ਦੀ, ਪਰ ਸਾਨੂੰ ਇਹੋ ਜਾਣਕਾਰੀ ਮਿਲੀ ਸੀ ਕਿ ਉੱਚ ਅਧਿਕਾਰੀ ਖੁਦ ਜਾਂਚ ਕਰ ਰਹੇ ਨੇ ਔਰ ਇਸ ਮਾਮਲੇ 'ਚ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਇਸ ਮਾਮਲੇ ਤੇ ਕਰ ਸਕਦੇ ਨੇ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ ਗਗਨ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ BSF ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦਿਨ ਦੇ ਸਮੇਂ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਸੀ ਕਿ ਇੱਕ ਪਿਸਟਲ ਤੇ ਗ੍ਰਨੇਡ ਸਮੇਤ ਵਿਅਕਤੀ ਕਾਬੂ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇਸ ਜਿਹੜੇ ਵਿਅਕਤੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਕਈ ਵੱਡੇ ਜਿਹੜੇ ਨੇ ਕਿਸੇ ਵੱਡੇ ਕਾਰਨਾਮੇ ਨੂੰ ਅੰਜਾਮ ਦੇਣਾ ਸੀ। ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਜਿਹੜੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਤੇ ਇੱਕ ਵਿਅਕਤੀ ਨੂੰ ਗ੍ਰਨੇਡ ਤੇ ਪਿਸਟਲ ਸਮੇਤ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਦੇਰ ਸ਼ਾਮ ਜਿਹੜਾ ਇਹ BSF ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਲਗਾਤਾਰ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਜਾ ਰਹੀ ਹੈ, ਇਸੇ ਦੌਰਾਨ ਜਿਹੜੇ ਨੇ ਲਗਾਤਾਰ ਨਾਕੇਬੰਦੀ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਜਿਹੜੇ ਨੇ ਜੇਕਰ ਨਸ਼ੇ ਬਰਾਮਦ ਹੋ ਰਹੇ, ਉੱਥੇ ਹੀ ਬਾਰਡਰ ਏਰੀਆ ਤੇ ਵੀ BSF ਜਿਹੜੀ ਆ ਪੂਰੀ ਤਰ੍ਹਾਂ ਤੈਨਾਤ ਹੈ, ਕਿਉਂਕਿ ਲਗਾਤਾਰ Pakistan ਦੇ ਵੱਲੋਂ ਜਿਹੜੇ ਨੇ ਬਾਰਡਰ ਏਰੀਆ ਤੇ ਡਰੋਨ ਰਾਹੀਂ ਜਾਂ ਫਿਰ ਉਸ ਤਰੀਕੇ ਦੇ ਨਾਲ ਪੈਕਟ ਦੇ ਵਿੱਚ ਜਿਹੜੇ ਨੇ ਹੈਰੋਇਨ ਭੇਜੇ ਜਾ ਰਹੇ ਨੇ, ਜਿਸ ਨੂੰ BSF ਨੇ ਵੱਡੀ ਸਫਲਤਾ ਹਾਸਲ ਕਰਦਿਆਂ ਜਿਹੜੀ ਹੈ ਨਾਕਾਮ ਕੀਤਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ BSF ਨੇ ਖੁਦ ਇਸ ਦੀ ਜਾਣਕਾਰੀ ਦਿੱਤੀ ਹੈ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ 634 ਗ੍ਰਾਮ ਜਿਹੜਾ ਇਹ ਹੈਰੋਇਨ ਬਰਾਮਦ ਹੋਇਆ। ਇੱਕ ਪੈਕੇਟ ਜਿਹੜਾ ਹੈ BSF ਨੂੰ ਹਾਸਲ ਹੋਇਆ, ਜਿਸ ਦੇ ਵਿੱਚ ਲਗਾਤਾਰ ਜਿਹੜੇ ਨੇ ਪੁਲਿਸ BSF ਵੱਲੋਂ ਹੱਲੇ ਵੀ ਜਾਂਚ ਕੀਤੀ ਜਾ ਰਹੀ ਹੈ।